ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ।
ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ੍ਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਹਨ।
ਉਦੋਂ ਇਹਨਾਂ ਦੀ ਮੌਤ ਇੱਥੇ ਆ ਕੇ ਹੋ ਜਾਂਦੀ ਹੈ। ਉੱਥੋਂ ਪਰਿਵਾਰ, ਆਂਢੀ ਗੁਆਂਢੀ, ਜਿੰਨੇ ਵੀ ਸੱਜਣ ਮਿੱਤਰ ਇਹਨਾਂ ਨੂੰ ਫੌਜਾ ਸਿੰਘ ਨੂੰ, ਸਰਦਾਰ ਫੌਜਾ ਸਿੰਘ ਨੂੰ ਚੱਕ ਕੇ ਲਿਆਏ ਆ। ਔਰ ਸਾਨੂੰ ਥੋੜ੍ਹਾ ਜਿਹਾ ਲੇਟ ਪਤਾ ਲੱਗਾ, ਜਦੋਂ ਕਿ ਇੱਥੇ ਆਣ ਕੇ ਇਹਨਾਂ ਦੀ ਡੈਥ ਹੋ ਜਾਂਦੀ ਹੈ, ਉਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਉਦੋਂ ਇੱਥੇ ਪਹੁੰਚੇ ਹਾਂ ਜੀ।
ਕਿੰਨੇ ਵਜੇ ਇਹਨਾਂ ਦੀ ਅ,
ਤਕਰੀਬਨ ਸੱਤ ਕੁ ਵਜੇ ਦੇ ਲੱਗ ਛਗੇ ਮੇਰਾ ਖਿਆਲ ਹੈ।
ਹੂੰ ਸੱਤ।
ਕੋਈ ਪਤਾ ਲੱਗਿਆ ਜੀ ਕਿ ਕਿਹੜੇ ਵਹੀਕਲ ਨਾਲ ਟੱਕਰ ਹੋਈ ਹੈਗੀ?
ਨਹੀਂ ਜੀ, ਇਹ ਨਹੀਂ ਪਤਾ ਲੱਗਾ, ਅਣਪਛਾਤਾ ਹੀ ਕੋਈ ਬਾਈਕ ਸੀਗਾ, ਪਤਾ ਨਹੀਂ ਕਾਰ ਸੀ ਜਾਂ ਮੋਟਰਸਾਈਕਲ ਦੀ ਕੀ ਸੀਗਾ, ਉਹ ਹਜੇ ਸਾਡੀ ਧਿਆਨ 'ਚ ਨਹੀਂ ਆਇਆ।
ਹੂੰ ਹੂੰ
ਔਰ ਹੋ ਸਕਦਾ ਕਿ ਕਿਸੇ ਨੇ ਕੋਈ ਅੱਗੇ ਪਿੱਛੇ ਦੇਖਿਆ ਹੋਵੇ ਤਾਂ ਕੱਲ੍ਹ ਤੱਕ ਸ਼ਾਇਦ ਕੋਈ ਰਿਪੋਰਟ ਆ ਜਾਵੇ।
ਪਰਿਵਾਰ ਦੇ ਵਿੱਚ ਕਿਹੋ ਜਿਹਾ ਇਸ ਵਕਤ ਮਾਹੌਲ ਹੈਗਾ?
ਪਰਿਵਾਰ ਦੇ ਵਿੱਚ ਤਾਂ ਜਦੋਂ ਐਡੇ ਮਹਾਨ ਚਿਹਰੇ ਵਰਲਡ ਫੇਮਸ ਜਦੋਂ ਚਲੇ ਜਾਣ ਤਾਂ ਮੈਂ ਕਿਹਾ ਪਰਿਵਾਰ ਤਾਂ ਕੀ, ਇਲਾਕੇ ਨੂੰ, ਜ਼ਿਲ੍ਹੇ ਨੂੰ, ਪੂਰੇ ਪੰਜਾਬ ਨੂੰ ਇਸ ਗੱਲ ਦਾ ਬਹੁਤ ਵੱਡਾ ਘਾਟਾ ਆ, ਕੋਈ ਸਹਿਣਯੋਗ ਨਹੀਂ, ਬਹੁਤ ਬੜੀ ਦੁੱਖ ਦਾ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਆਇਆ ਕੁਛ ਜਾਂ?
ਨਹੀਂ, ਹਜੇ ਕੋਈ ਫੁਟੇਜ ਕਿਸੇ ਬੰਨੇ ਵੀ ਸੀ ਸੀ ਕੈਮਰੇ 'ਚ ਕਿਤੇ ਦੇਖੀ ਨਹੀਂ, ਔਰ ਕੱਲ੍ਹ ਤੱਕ ਸ਼ਾਇਦ ਕੋਈ ਕੱਲ੍ਹ ਜਾਂ ਪਰਸੋਂ ਤੱਕ ਰਿਪੋਰਟ ਕੋਈ ਆ।
ਜੀ। ਇਹ ਇਸ ਬਾਰੇ ਪੁਲਿਸ ਨੂੰ ਪਤਾ ਲੱਗ ਗਿਆ? ਪੁਲਿਸ ਆਈ ਹੈ ਮੌਕੇ?
ਹਾਂਜੀ, ਪੁਲਿਸ ਹੁਣ ਆਈ ਹੈ।
ਠੀਕ ਹੈ।
ਆਦਮਪੁਰ।
ਹਾਂਜੀ।
ਮੈਨੂੰ ਸਾ- ਸਾਨੂੰ ਫੋ- ਫੋਨ ਆਇਆ ਸੀਗਾ ਹਰਿੰਦਰ ਸਿੰਘ ਇਹਨਾਂ ਦੇ ਬੇਟੇ ਦਾ, ਜਿਹਦੇ ਸਰਦਾਰ ਫੌਜਾ ਸਿੰਘ ਜੀ ਦਾ ਅੰਮ੍ਰਿਤ ਹਸਪੀਟਲ ਡੈਥ ਹੋ ਗਈ ਹੈ।
ਹੂੰ। ਠੀਕ ਹੈ।
ਖੋਲਾ ਫੇਰ
ਜੀ।
ਅਸੀਂ ਇੱਥੇ ਮੌਕੇ ਤੇ ਆਏ ਸੀਗੇ ਹੁਣ
ਖੋਲਾ ਫੇਰ
ਹੂੰ।
ਤੇ ਆ ਕੇ ਉਹਨਾਂ ਦਾ ਬਿਆਨ ਲਿਖਿਆ।
ਆਂਦੇ ਆਂਦੇ।
ਹੂੰ।
ਜਿਹੜਾ ਨਾਮਲੂਮ ਵਹੀਕਲ ਜਿਹੜਾ ਸੀ ਉਧਰੋਂ ਆ ਰਿਹਾ ਸੀਗਾ ਭੋਗਪੁਰ ਸਾਈਡ ਤੋਂ, ਇਹਨਾਂ ਸਾਢੇ ਕੁ ਤਿੰਨ ਵਜੇ ਮਤਲਬ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਵਾ।
ਠੀਕ ਹੈ। ਹੂੰ।
ਤੇ ਉਹਦੇ ਉਹਦੇ ਆਧਾਰ ਤੇ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ ਐਫ I ਦਰਜ ਕਰਤੀ ਆ ਇੱਕ ਸੌ ਚੌਦਾਂ ਨੰਬਰ।
ਸਰ, ਵਾਹਨ ਕਿਹੜਾ ਸੀਗਾ?
ਸਲਿੱਪ ਰੋਡ ਤੇ ਸੀਗੇ ਕਿ ਆਲੇ ਦੁਆਲੇ ਕਿਤੇ ਸੀਗੇ?
ਇਹ ਵਾਹਨ ਦਾ ਨਹੀਂ ਪਤਾ ਲੱਗਦਾ, ਨਾਮ ਨੂੰ ਵਹੀਕਲ ਸੀਗਾ।
ਸਲਿੱਪ ਰੋਡ ਸਲਿੱਪ ਸਲਿੱਪ ਰੋਡ ਤੇ ਸੀਗੇ?
ਇਸ ਪਰ ਨਹੀਂ ਸੀ, ਮੇਨ ਰੋਡ ਤੇ ਸੀ, ਮੇਨ ਰੋਡ ਤੇ ਸੀ।
ਅੱਛਾ, ਮੇਨ ਰੋਡ ਤੇ ਸੀਗੇ, ਓਕੇ।
ਹਾਂਜੀ, ਮੁੰਡੇ ਸਾਈਡ ਤੇ ਸੈਰ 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 ਕਰ ਰਹੇ ਸੀ।
ਤੇ ਕੋਈ ਸੀਸੀਟੀਵੀ ਫੁਟੇਜ
ਕੋਈ ਸੀਸੀਟੀਵੀ
ਉਹ ਸਰ
ਵਗੈਰਾ
ਕੈਮਰੇ ਕੁਛ ਹੈ?
ਸਾਡੀ ਜਿਹੜਾ ਸਾਡੀਆਂ ਟੀਮਾਂ
ਚੈੱਕ ਕਰਨ ਦੀ?
ਠੀਕ ਹੈ,
ਲੱਗੀਆਂ, ਆਦਮਪੁਰ ਦੀਆਂ ਟੀਮਾਂ ਲੱਗੀਆਂ ਹੋਈਆਂ, ਉਹ ਚੈੱਕ ਕਰਨ
ਜੀ।
ਠੀਕ ਹੈ, ਠੀਕ ਹੈ, ਠੀਕ
ਵਾਸਤੇ, ਕੋਈ ਗੱਲ ਨਹੀਂ, ਟ੍ਰੇਸ ਕਰ ਲਾਂਗੇ।
ਕੋਈ ਪਤਾ ਲੱਗਿਆ ਕਿਹੜੇ ਵਾਹੀਕਲ ਸੀ?
ਠੀਕ।
ਇਹ ਸਰ ਕਾਰ ਕੋ ਕਹਿ ਰਹੇ ਆ, ਨਾਮ ਨੂੰ ਵਹੀਕਲ ਕਹਿ ਰਹੇ ਆ ਜੀ।
ਐਸ ਐਚ ਓ।
ਜੀ।
ਕਾਰ ਕਾਰ ਚ ਲੱਗਾ ਸੀ, ਕਾਰ 'ਚ।
ਕੋਈ ਰੰਗ ਰੁੰਗ ਪਤਾ ਲੱਗਾ ਕ- ਕੋਈ ਕਾਰ ਦਾ?
ਠੀਕ। ਕੀ
ਇਹ ਨਹੀਂ ਸਰ ਕੋਈ।
ਸ- ਅਹ ਕੀ ਕਾਰਵਾਈ ਕੀਤੀ ਜਾ ਰਹੀ ਹੈਗੀ?
ਸਰ ਐਫ I ਦਰਜ ਕਰਤੀ ਅਸੀਂ, ਕਿਉਂਕਿ ਸਾਡੀਆਂ ਟੀਮਾਂ ਲੱਗੀਆਂ, ਸੀ ਸਟਾਫ ਦੀਆਂ ਟੀਮਾਂ ਲੱਗੀਆਂ ਹੋਈਆਂ ਥਾਣੇ ਉਹ ਸੀ ਟੀਮ ਕੈਮਰੇ ਚੈੱਕ ਕੀਤੇ ਜਾ ਰਹੇ ਆ ਔਰ ਜਲਦੀ ਹੀ ਅਸੀਂ ਉਹਨੂੰ ਟ੍ਰੇਸ ਕਰਕੇ ਉਹਦੀ ਅਰੈਸਟ ਪਾਵਾਂਗੇ।
ਜੀ। ਠੀਕ।
ਹਾਂਜੀ ਭਾਜੀ, ਅਹ ਕੀ ਮੌਕਾ ਸੀਗਾ ਅੱਜ, ਕੌਣ?
ਦੇਖੋ, ਸਰਦਾਰ ਫੌਜਾ ਸਿੰਘ ਜੀ ਵਰਲਡ ਫੇਮਸ ਇੱਕ ਇਨਸਾਨ ਸੀ। ਬਹੁਤ ਪੰਜਾਬ ਨੂੰ ਪੂਰੇ ਨੂੰ ਮਾਣ ਸੀ ਇਸ ਗੱਲ ਦਾ ਕਿ ਸਾਡੇ ਸਰਦਾਰ ਫੌਜਾ ਸਿੰਘ ਜੀ ਜਿਹੜੇ ਕਿ ਬੈਸਟ ਐਥਲੀਟ ਸੀਗੇ, ਪਰ ਅੱਜ ਸਾਡੇ ਵਿੱਚ ਨਹੀਂ ਰਹੇ। ਬੜੀ ਦੁੱਖ ਵਾਲੀ ਗੱਲ ਆ ਕਿ ਸੈਰ ਤੇ ਸ਼ਾਮ ਨੂੰ ਨਿਕਲੇ ਆ ਸੈਰ ਕਰਨ ਘਰੋਂ ਰੋਟੀ ਪਾਣੀ ਖਾ ਕੇ, ਉਸ ਤੋਂ ਬਾਅਦ ਵਿੱਚ ਉਹਨਾਂ ਦਾ ਰਸਤੇ ਰੋਡ ਦੇ ਉੱਪਰ ਹਾਈਵੇ ਤੇ ਐਕਸੀਡੈਂਟ ਹੋ ਗਿਆ।
ਹੂੰ ਹੂੰ ਹਸਪੀਟਲ ਲੈ ਕੇ ਇੱਥੇ ਡੈਥ ਹੋਈ ਕਿ ਆਪਣੇ?
ਤੇ ਹਾਂ, ਉੱਥੋਂ ਚੱਕ ਕੇ ਹਸਪੀਟਲ ਲੈ ਕੇ ਆਏ, ਜਦੋਂ ਡਿੱਗੇ ਪਤਾ ਲੱਗਾ ਤੇ ਇੱਥੇ ਆ ਕੇ ਹਾਂਜੀ
ਹੂੰ ਇੱਥੇ ਆ ਕੇ ਡੈਥ ਹੋ ਗਈ। ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਤਕਰੀਬਨ ਚਾਰ ਕੁ ਵਜੇ ਦਾ।
ਤਿੰਨ ਚਾਰ ਵਜੇ।
ਹਾਂ, ਚਾਰ ਵਜੇ।
ਮਤਲਬ ਇਕੱਲੇ ਸੀਗੇ, ਸੈਰ ਕਰ ਰਹੇ ਸੀ ਪਰਿਵਾਰ?
ਇਕੱਲੇ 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 ਹੀ ਸੈਰ ਕਰਨ ਨਿਕਲਦੇ ਹੁੰਦੇ ਜੀ, ਮਤਲਬ ਕਿ ਆਪਣੀ ਮਰਜ਼ੀ ਨਾਲ ਨਹੀਂ ਆਰਾਮ ਨਾਲ ਸੈਰ ਕਰਨੀ, ਸ਼ਾਮ ਨੂੰ ਮੁੜ ਕੇ ਘਰ ਚਲੇ ਜਾਣਾ, ਸਵੇਰ ਨੂੰ ਨਿਕਲਣਾ ਘਰੋਂ ਬਾਹਰ, ਫੇਰ ਸੈਰ ਕਰਨੀ।
ਹੂੰ ਹੂੰ ਇਸ ਵੇਲੇ ਉਮਰ ਕਿੰਨੀ ਆਪਣੀ ਸੀਗੀ?
ਇੱਕ ਸੌ ਚੌਦਾਂ ਸਾਲ ਉਮਰ ਉਹਨਾਂ ਦੀ।
ਇੱਕ ਸੌ ਚਾਰ। ਮਤਲਬ ਬੇਹੱਦ ਮੰਦਭਾਗਾ ਕਿ ਇਹ ਐਡੀ ਉਮਰ ਭੋਗ ਕੇ ਗਏ ਨੇ ਤੇ ਅਹ, ਹਾਦਸੇ ਦਾ ਸ਼ਿਕਾਰ।
ਬਿਲਕੁਲ ਜੀ, ਬਿਲਕੁਲ, ਬੜੀ ਦੁੱਖ ਵਾਲੀ ਗੱਲ ਆ ਕਿ ਦੇਖੋ ਇੱਕ ਸੌ ਚੌਦਾਂ ਸਾਲ ਉਮਰ ਹੋ ਕੇ ਔਰ ਜਿਹੜਾ ਫੇਰ ਦੁਬਾਰਾ ਐਕਸੀਡੈਂਟ ਹੋ ਜਾਣਾ, ਬਹੁਤ ਪਰਿਵਾਰ ਲਈ, ਇਲਾਕੇ ਲਈ, ਸਾਡੇ ਪੂਰੇ ਪੰਜਾਬ ਲਈ ਬਹੁਤ ਘੱਟ, ਬੜੀ
ਹੂੰ ਹੂੰ
ਇੱਕ ਨਾਮ ਵੀ ਪੂਰੀ ਦੁਨੀਆ 'ਚ ਬਣਾਇਆ ਸੀ ਮੈਰਾਥਨ ਕਰਕੇ।
ਦੁੱਖਦਾਈ। ਮੈਂ ਕਿਹਾ ਜੀ ਪੂਰੇ ਵਰਲਡ ਫੇਮਸ ਸੀਗੇ ਜੀ, ਪੂਰਾ ਮਤਲਬ ਕਿ ਨਾਂ ਸੀ ਔਰ ਬਹੁਤ ਵਧੀਆ ਵਿਚਾਰ ਸੀ ਉਹਨਾਂ ਦੇ।
ਹੂੰ
ਬੜਾ ਸਿੰਪਲ ਜੀ ਔਰ ਸਾਦੀ ਜ਼ਿੰਦਗੀ ਜੀ ਰਹੇ ਸੀ ਔਰ ਜਦੋਂ ਕੋਈ ਮਿਲਦੇ ਸੀਗੇ ਬੜੀਆਂ ਵੀ ਸਿੰਪਲ ਸਰਲ ਗੱਲਾਂ ਕਰਨੀਆਂ ਜਿਹੜੀਆਂ ਪੁਰਾਣੀਆਂ ਬਜ਼ੁਰਗਾਂ ਦੀਆਂ।
ਹੂੰ।
ਘਟਨਾ ਸਾਰੀ ਵਾਪਰੀ ਹੈਗੀ।
ਇਹ ਕੱਲ੍ਹ ਜੀ ਤਿੰਨ ਸਵਾ ਤਿੰਨ ਵਜੇ ਦੀ ਗੱਲ ਆ।
ਹੂੰ ਹੂੰ
ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ।
ਹੂੰ ਹੂੰ
ਉਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਉਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ 'ਤੇ ਜਲਾਂ ਮਾੜਾ ਜਿਹਾ ਚੜ੍ਹੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਫੋ ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਆ।
ਹੂੰ ਹੂੰ
ਇਹ ਰੋਜ਼ ਸੇ- ਸੈਰ ਕਰਨ ਜਾਂਦੇ ਸੀ?
ਹਾਂਜੀ ਹਾਂਜੀ, ਰੋਜ਼ ਸਵੇਰੇ ਸ਼ਾਮੀ, ਰੋਜ਼ ਸਵੇਰੇ।
ਇਕੱਲੇ ਇਕੱਲੇ ਹੀ ਜਾਂਦੇ ਸੀ?
ਇਕੱਲੇ ਇਕੱਲੇ ਬੜੇ ਫਿੱਟ ਸੀ ਜੀ ਉਹ, ਹੋਰ ਇੱਦਾਂ ਨਹੀਂ ਸੀ, ਬੜੇ ਫਿੱਟ ਸੀ, ਸਭ ਕੁਛ ਆ। ਰੋਟੀ ਪਾਣੀ ਸਵੇਰੇ ਪਿੰਨੀ ਪੁੰਨੀ ਛਕ ਕੇ, ਸਭ ਕੁਛ ਛਕ ਕੇ ਪਿੰਡ ਅੱਜ ਅੱਜ ਇੱਧਰ ਨੂੰ ਚੱਲ ਗਿਆ, ਨਹੀਂ ਤਾਂ ਅੱਗੇ ਪਿੰਡ ਵੱਲ ਨੂੰ ਗੇੜਾ ਗੂੜਾ ਮਾਰਨਾ, ਪਿੰਡ ਸਾਰੇ ਥੜਿਆਂ ਥੁੜਿਆਂ 'ਤੇ ਇੱਧਰ ਉੱਧਰ ਬਹਿ ਬੂ ਕੇ ਆਉਣਾ, ਰਾਤ ਨੂੰ ਆਉਣਾ।
ਹੂੰ।
ਅਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦਿਓ ਜਾਂ ਕੋਈ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।
ਤੇ ਭਾਜੀ, ਜਿਹੜੇ ਵਾਹਨ ਨਾਲ ਐਕਸੀਡੈਂਟ ਹੋਇਆ, ਕੋਈ ਉਹਦੀ ਸ਼ਨਾਖਤ ਹੋਈ ਹੈ?
ਨਹੀਂ ਜੀ, ਉਹਦਾ ਤਾਂ ਹਜੇ ਪੁਲਿਸ ਵਾਲੀ ਵੈਰੀਫਿਕੇਸ਼ਨ ਕਰ ਰਹੇ ਆ, ਕੈਮਰੇ ਕੂਮਰੇ ਦੇਖਦੇ ਆ ਅਤੇ।
ਉਹ ਤਾਂ ਅ, ਉਸੇ ਵੇਲੇ ਉਹ ਦੌੜ ਗਿਆ, ਉਹਨੇ ਦੇਖਿਆ ਵੀ ਨਹੀਂ ਨਾ। ਤਾਂ ਹੁਣ ਪੁਲਿਸ ਵਾਲੇ ਪਤਾ ਨਹੀਂ ਲੱਭਣਗੇ ਕਿਹੜਾ ਵਾਹੀਕਲ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ? ਹਾਈਵੇ ਤੇ ਹੋਇਆ?
ਆ- ਹਾਂ, ਹਾਈਵੇ ਸਾਡੇ ਨਾਲ ਜੀ ਆ, ਨਾਲ ਹੀ ਘਰ ਦੇ ਨਾਲ ਹੀ ਹਾਈਵੇ ਆ। ਸਾਡੇ ਖੇਤ ਉਧਰ ਵੀ ਇੱਧਰ ਵੀ ਆ।
ਗੱਡੀ ਕਾਰ ਸੀ ਕਿੰਨ ਜਿਹਨੇ?
ਕਾਰ ਸੀ, ਕਾਰ ਸੀ, ਕੋਈ ਵਾਈਟ ਕਲਰ ਦੀ ਸੀ ਗੱਡੀ।
ਭਾਜੀ, ਹੁਣ ਅਹ, ਸੰਸਕਾਰ ਵਗੈਰਾ ਕਦੋਂ ਕਰ ਰਹੇ ਹੋ?
ਸੰਸਕਾਰ ਬਸ ਦੋ ਤਿੰਨ ਦਿਨ ਵੀਰੇ ਲੱਗ ਜਾਣ, ਮੇਰੀ ਫੈਮਿਲੀ ਆ ਰਹੀ ਆ, ਸਾਰਿਆਂ ਨੇ ਭਾਈ ਸਲਾਹ ਕਰਕੇ ਉਸ ਹਿਸਾਬ ਨਾਲ ਕਰਾਂਗੇ। ਹੁਣ ਬਾਹਰੋਂ ਤੁਹਾਨੂੰ ਪਤਾ ਆਉਣਾ, ਟਿਕਟ ਲੈਣੀ ਵੀ, ਕਈ ਵਾਰ ਡਾਕੂਮੈਂਟ ਨਹੀਂ ਪੂਰੇ ਹੁੰਦੇ ਹਨਾ, ਦੋ ਤਿੰਨ ਦਿਨ ਤਾਂ ਲੱਗੇ ਹੀ ਜਾਂਦੇ ਆ।
ਇੱਥੇ ਉਹਨਾਂ ਦੇ ਪਰਿਵਾਰ ਚੋਂ ਕੌਣ ਕੌਣ ਤੁਹਾਡਾ?
ਮੈਂ ਹੀ ਆ ਜੀ, ਮੈਂ ਛੋਟਾ ਬੇਟਾ ਉਹਨਾਂ ਦਾ। ਹਾਂਜੀ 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 ਮੇਰਾ ਪਰਿਵਾਰ ਆ ਇੱਥੇ, ਬਾਕੀ ਮੇਰਾ ਭਾਈਚਾਰਾ, ਚਾਚੇ ਤਾਏ ਸਾਰੇ ਸਾਡੇ ਜੋ ਵੀ ਕੁਛ ਆ।
ਤੇ ਬਾਹਰੋਂ ਕਿੰਨੇ ਕਿੰਨੇ ਆਉਣਾ ਹੁਣ?
ਬਾਹਰੋਂ ਸਾਡੇ ਸਾਰੀ ਫੈਮਿਲੀ ਆ, ਮੇਰਾ ਬ੍ਰਦਰ ਆ, ਸਿਸਟਰਾਂ ਆ, ਮੇਰੀਆਂ ਭਤੀਜੀਆਂ ਆ, ਸਾਰੇ ਜਿੱਦਾਂ ਜਿੱਦਾਂ ਸਾਰੀ ਫੈਮਿਲੀ ਮੇਰੀ ਬਾਹਰ ਹੀ।
ਸਰ, ਕਿੰਨੇ ਵਜੇ ਦਾ ਟਾਈਮ ਸੀਗਾ ਜਦੋਂ ਬਾਹਰ ਨਿਕਲੇ ਸੀਗੇ ਘਰੋਂ?
ਅ, ਤਿੰਨ ਤੇ- ਤਿੰਨ ਦਸ ਪੰਦਰਾਂ ਦਾ ਹੋਊਗਾ।
ਤੁਹਾਨੂੰ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ?
ਮੈਨੂੰ ਬਸ ਉਸ ਤਰ੍ਹਾਂ ਹੀ ਮੈਨੂੰ ਜਿਹੜਾ ਗੱਡੀ 'ਚ ਪਾ ਕੇ, ਮੇਰਾ ਯਾਰ ਦੋਸਤ ਹੀ ਸੀਗੇ, ਬ- ਉਹਨਾਂ ਨੇ ਗੱਡੀ 'ਚ ਮੈਨੂੰ ਫੋਨ ਕਰ ਦਿੱਤਾ। ਮਤਲਬ ਸਾਢੇ ਕੁ ਤਿੰਨ ਵਜੇ ਤੱਕ ਮੈਂ ਪਹੁੰਚ ਗਿਆ ਉੱਥੇ, ਸਾਰੇ ਜਣੇ ਪਹੁੰਚ ਗਏ।
ਤੇ ਉਸ ਤੋਂ ਬਾਅਦ ਹਸਪੀਟਲ ਲੈ ਗਏ ਸੀ?
ਹਸਪੀਟਲ ਜਾ ਕੇ ਉਹਨਾਂ ਡਰੈਸਿੰਗ ਕਰ ਦਿੱਤੀ ਤੇ ਕਹਿੰਦੇ ਠੀਕ ਆ, ਕੋਈ ਗੱਲ ਨਹੀਂ। ਡਾਕਟਰ ਕਹਿੰਦੇ ਕਿੱਦਾਂ? ਮੈਂ ਕਹਿੰਦੇ ਆ ਅ, ਸਿਰ 'ਚ ਕਲਾਊਡ ਆ ਮਾਰਿਆ ਤੇ ਇਹਦਾ ਆ ਵੀ ਅਸੀਂ ਆਈਸੀਯੂ ਦੇ ਵਿੱਚ ਰੱਖ ਕੇ ਇਹਨੂੰ ਵੀ ਇਹਨੇ ਠੀਕ ਹੋ ਜਾਣਾ ਹਨਾ। ਤੇ ਡਾਕਟਰ ਵੀ ਚੱਲ ਗਿਆ, ਸਭ ਕੁਝ ਚੱਲ ਗਿਆ, ਉਹਦੀ ਡਰੈਸਿੰਗ ਵੀ ਹੋ ਗਈ, ਸਭ ਕੁਝ ਹੋ ਗਈ। ਤਾਂ ਮੁੜ ਕੇ ਉਹਨਾਂ ਨੇ ਕਹਿੰਦੇ ਈਸੀਜੀ ਕਰਾਉਣੀ ਆ। ਈਸੀਜੀ ਕਰਦਿਆਂ ਕਰਾਉਂਦਿਆਂ ਤੇ ਬੜਾ ਸੋਹਣਾ ਇੱਦਾਂ ਸਿਰ ਇੱਦਾਂ ਹੱਥ ਰੱਖਿਆ ਸਿਰ ਦੇ ਥੱਲੇ, ਅਸੀਂ ਇਸੇ ਕਹੇ ਕਿ ਹੁਣ ਭਾਈਆ ਠੀਕ ਹੋ ਗਿਆ ਹੈ। ਤੇ ਫਿਰ ਇੱਕਦਮ ਜਦੋਂ ਆਈਸੀਯੂ ਜਾਣ ਲੱਗੇ, ਫਿਰ ਹੋਰ ਤਰ੍ਹਾਂ ਸਾਹ ਲੈਣ ਲੱਗ ਪਿਆ। ਫਿਰ ਉਹਨਾਂ ਨੇ ਦਫ਼ਤਰ ਸਾਡਾ ਐਮਰਜੈਂਸੀ ਚ ਲੈ ਗਿਆ। ਫਿਰ ਸਾਨੂੰ ਕਹਿੰਦੇ ਇਹਦੀ ਪਲਸ ਰੇਟ ਘਟੀ ਜਾਂਦੀ ਆ, ਏਜ ਦਾ ਇਫੈਕਟ ਪੈ ਜਾਂਦਾ ਨਾ, ਫਿਰ ਜਿੱਦਾਂ ਜਿੱਦਾਂ ਸੱਟ ਵਧੀ ਆ, ਬਲੀਡਿੰਗ ਹੋ ਗਈ ਅੰਦਰ, ਕਲੋਟਿੰਗ ਹੋ ਗਈ ਉਹਦੇ ਨਾਲ ਹਨਾ। ਫਿਰ ਉਹ ਕਹਿੰਦੇ ਜਿੱਦਾਂ ਦੱਸੀ ਗਿਆ ਸਾਨੂੰ ਵੀ ਇਹਦਾ ਹਾਰਟ ਵੀ ਸਟਾਪ ਹੋ ਗਿਆ ਹਨਾ। ਫਿਰ ਅਸੀਂ ਕਿਹਾ, ਕਹਿੰਦੇ ਵੈਂਟੀਲੇਟਰ ਲਾਉਂਦੇ ਆ, ਅਸੀਂ ਕਿਹਾ ਲਾਓ ਫਿਰ ਦੇਖਦੇ ਆ, ਪਰ ਨਹੀਂ, ਕਹਿੰਦੇ ਸੌਰੀ।
ਕਿੰਨੇ ਕੁ ਵਜੇ ਡੈਥ ਹੋਈ ਹੈ?
ਛੇ ਕੁ ਵਜੇ, ਛੇ ਛੇ ਸਾਢੇ ਛੇ ਵਜੇ।
ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਫਿਰ?
ਹਾਂਜੀ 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 ਕਾਰਵਾਈ ਕਰ ਰਹੀ ਆ ਉਹ ਸਾਰੀ ਤਰ੍ਹਾਂ, ਉਹ ਉਹਨਾਂ ਦਾ ਕੰਮ ਆ, ਉਹ ਕਰ ਸਾਰੀ ਰਾਤ ਉਹ ਵੀ ਲੱਗੇ ਰਹੇ, ਦੇਖਦੇ ਰਹੇ ਸਾਰੀ ਤਰ੍ਹਾਂ। ਹਾਂਜੀ ਹਾਂਜੀ ਹਾਂਜੀ।